ਕਹਿੰਦੇ ਨੇ ਧਰਮ ਦਾ ਪੇਪਰ ਹੋਵੇ ਤੇ ਪ੍ਰੈਕਟੀਕਲ ਨਾ ਹੋਵੇ, ਬਹੁਤ ਜ਼ਰੂਰੀ ਹੈ। ਪ੍ਰੈਕਟੀਕਲ ਹੋਣਾ ਬਹੁਤ ਜ਼ਰੂਰੀ ਹੈ। ਧਰਮ ਦੀ ਗੱਲ ਹੈ। ਧਾਰਮਿਕ ਟੀਚਰ ਹੈ, ਉਸਨੇ ਕਿਹਾ ਆਪਣੇ ਵਿਦਿਆਰਥੀਆਂ ਨੂੰ, ਅੱਜ ਤੁਹਾਡਾ ਪੇਪਰ ਹੋਏਗਾ, ਸਾਰੇ ਘਰੋਂ ਪੜ੍ਹ ਕੇ ਆਣਾ। ਹੁਣ ਕੋਈ ਜਪਜੀ ਸਾਹਿਬ ਦਾ ਪਾਠ ਯਾਦ ਕਰ ਰਿਹਾ ਹੈ, ਕੋਈ ਉਸਨੂੰ ਕੀ ਅਰਥ ਕਰ ਰਿਹਾ ਹੈ, ਕੋਈ ਕਿਹੜੀ ਬਾਣੀ ਪੜ੍ਹ ਰਿਹਾ ਹੈ, ਕੋਈ ਕਿਹੜੀ ਬਾਣੀ ਯਾਦ ਕਰ ਰਿਹਾ ਹੈ। ਹਰ ਬੱਚਾ ਲੱਗਿਆ ਹੋਇਆ ਹੈ ਕਿ ਕਿਧਰੋਂ ਵੀ ਸਵਾਲ ਪੁੱਛਿਆ ਜਾ ਸਕਦਾ ਹੈ। ਕਹਿੰਦਾ ਜਦੋਂ ਪੇਪਰ ਦਾ ਟਾਈਮ ਹੋਇਆ, ਬੱਚੇ ਸਾਰੇ ਪਹੁੰਚ ਗਏ, ਧਾਰਮਿਕ ਟੀਚਰ ਵੀ ਆ ਗਿਆ, ਟਾਈਮ ਹੋ ਗਿਆ, ਤੇ ਉਹ ਕਹਿੰਦੇ, ਨਹੀਂ, ਅਜੇ ਪੇਪਰ ਸ਼ੁਰੂ ਨਹੀਂ ਹੋਏਗਾ, ਇੱਕ ਬੱਚਾ ਅਜੇ ਨਹੀਂ ਆਇਆ। ਕਹਿੰਦੇ ਨੇ ਉਹ ਬੱਚਾ ਅੱਧੇ ਘੰਟੇ ਬਾਅਦ ਪਹੁੰਚਿਆ ਤੇ ਕਹਿੰਦੇ ਨੇ, ਬੈਠ ਜਾ। ਤੇ ਉਹ ਧਾਰਮਿਕ ਟੀਚਰ ਪਤਾ ਕੀ ਕਹਿੰਦਾ ਹੈ? ਕਹਿੰਦਾ, ਸਾਰੇ ਬੱਚੇ ਫੇਲ, ਇਹ ਬੱਚਾ ਪਾਸ ਹੋ ਗਿਆ ਜਿਹੜਾ ਅੱਧਾ ਘੰਟਾ ਲੇਟ ਆਇਆ। ਕਹਿੰਦੇ ਨੇ, ਇਹ ਕੀ ਗੱਲ ਹੋਈ ਬਈ, ਪੇਪਰ ਤਾਂ ਹੋਇਆ ਹੀ ਨਹੀਂ, ਅਸੀਂ ਫੇਲ ਕਿਵੇਂ ਹੋ ਗਏ? ਉਹਨਾਂ ਬੱਚਿਆਂ ਨੂੰ ਪੁੱਛਿਆ ਗਿਆ, ਤੁਸੀਂ ਜਦੋਂ ਘਰੋਂ ਆਏ ਸੀ, ਤੁਸੀਂ ਰਸਤੇ ਵਿੱਚ ਕੁਝ ਦੇਖਿਆ ਸੀ? ਤੇ ਉਹ ਕਹਿੰਦੇ ਨੇ, ਹਾਂ ਜੀ, ਅਸੀਂ ਰਸਤੇ ਵਿੱਚ ਦੇਖਿਆ ਸੀ, ਤੇ ਲੇਕਿਨ ਅਸੀਂ ਟੱਪ ਕੇ ਆ ਗਏ, ਅਸੀਂ ਟੱਪ ਕੇ ਆ ਗਏ। ਤੇ ਉਹ ਕਹਿੰਦੇ ਨੇ, ਬੱਚੇ ਨੂੰ ਪੁੱਛਿਆ ਨਾ, ਹਾਂ ਬਾਈ ਦੋਸਤ, ਦੱਸ ਬਾਈ, ਤੂੰ ਅੱਧਾ ਘੰਟਾ ਲੇਟ ਆਇਆ ਹੈ, ਕਿਉਂ? ਤੇ ਉਹ ਕਹਿੰਦਾ, ਮੈਂ ਰਸਤੇ 'ਚ ਦੇਖਿਆ ਸੀ ਇੱਕ ਟੋਇਆ ਹੈ, ਮੈਂ ਉਸ ਨੂੰ ਭਰਨ ਲੱਗ ਪਿਆ ਸੀ। ਕਹਿੰਦਾ ਨਾ, ਉਹ ਮਾਸਟਰ ਨੇ ਹੀ ਖੁਦ ਟੋਇਆ ਕਰਵਾਇਆ ਸੀ, ਤਾਂ ਕਿ ਦੇਖੀਏ ਸਹੀ। ਕਹਿੰਦਾ ਪ੍ਰੈਕਟੀਕਲ ਕਰਨ ਵਾਸਤੇ। ਤੇ ਕਹਿੰਦੇ ਨਾ, ਬੱਚਾ ਕਹਿੰਦਾ, ਪਹਿਲੇ ਤਾਂ ਮੈਂ ਟੱਪ ਗਿਆ, ਫਿਰ ਮੈਂ ਵਾਪਸ ਹੋਇਆ, ਮੈਂ ਮਿੱਟੀ ਇਕੱਠੀ ਕੀਤੀ, ਮੈਂ ਉਹ ਟੋਇਆ ਭਰਨ ਲੱਗ ਪਿਆ ਕਿ ਕੋਈ ਬਜ਼ੁਰਗ ਬੰਦਾ ਆ ਸਕਦਾ ਹੈ, ਕੋਈ ਵਿਕਲਾਂਗ ਬੰਦਾ ਆ ਸਕਦਾ ਹੈ, ਉਹ ਕਿਸ ਤਰ੍ਹਾਂ ਇਸ ਨੂੰ ਟੱਪ ਕੇ ਪਾਰ ਹੋਏਗਾ ਇਸ ਗੱਡੇ ਨੂੰ, ਮੈਂ ਉਹ ਗੱਡਾ ਭਰਨ ਲੱਗ ਪਿਆ। ਇਹ ਹੈ ਪਰਉਪਕਾਰ ਦੀ ਗੱਲ, ਦੂਸਰੇ ਦੇ ਬਾਰੇ ਸੋਚਣ ਦੀ ਗੱਲ, ਤਾਂ ਹੀ ਉਹ ਬੱਚਾ ਪਾਸ ਹੋ ਗਿਆ। ਤੇ ਅਸੀਂ ਧਰਮ ਦੇ ਸਥਾਨ ਤੇ ਕਿੱਥੇ ਖੜੇ ਆਂ, ਇਹ ਆਪਣੇ ਅੰਦਰ ਘੋਖ ਕੇ ਦੇਖੋ ਕਿ ਹਰ ਵਕਤ ਦੂਸਰੇ ਦਾ ਭਲਾ ਸੋਚੋ, ਸਿਰਫ ਆਪਣੇ ਬਾਰੇ ਨਾ ਸੋਚੋ। ਕਲਯੁਗੀ ਹਵਾ ਚੱਲ ਰਹੀ ਹੈ, ਕਲਯੁਗ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ। ਬੰਦਿਆ ਨਾਮ ਜਪ ਲੈ, ਆਪਣੀ ਸੁਰਤ ਨੂੰ ਉਸ ਸ਼ਬਦ ਦੇ ਨਾਲ ਜੋੜ ਲੈ। 5-7 ਮਿੰਟ ਦਾ ਸਿਮਰਨ ਹੋਏਗਾ, ਉਸ ਵਾਹਿਗੁਰੂ ਦੇ ਨਾਲ ਜੁੜ ਜਾਓ। ਵਿੱਚ ਸੰਗਤ ਹਰ